ਨਹੀਂ ਜੀ, ਉਹ ਇੱਕ ਪ੍ਰੋਟੋਕਾਲ ਹੈ। ਮੈਂ ਸਮਝਦੀ ਹਾਂ ਕਿ ਅੰਮ੍ਰਿਤਪਾਲ ਦਾ ਉੱਥੇ ਮੈਂ ਸੁਣਿਆ ਵੀ ਸਪੀਕਰ, ਮੈਂ ਖੁਦ ਸੁਣਿਆ ਵੀ ਸਪੀਕਰ ਨੇ ਤਿੰਨ ਵਾਰੀ ਉਹਨਾਂ ਦਾ ਨਾਂ ਅਨਾਉਂਸ ਕੀਤਾ, ਹਾਜ਼ਰੀ ਲੱਗ ਗਈ ਉਹਨਾਂ ਦੀ, ਹੈ ਨਾ।
ਹਾਂ।
ਤੇ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ ਨਾ ਉਹਨਾਂ ਨੂੰ ਕਿਵੇਂ ਉੱਥੇ ਹਾਜ਼ਰੀ ਲਵਾਉਂਦੀ ਹੈ। ਕੀ ਉਹ ਵੀ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਜਾਂ ਸੈਂਟਰ ਦੀ ਹੈ ਜਾਂ ਸਪੀਕਰ ਦੀ ਹੈ, ਇਹ ਮਤਲਬ ਪ੍ਰਸ਼ਾਸਨ ਦੇ ਵੱਸ ਦੀ ਗੱਲ ਹੈ। ਵੀ ਅਸੀਂ ਤਾਂ ਬਹੁਤ ਬਈ ਉਡੀਕ ਰਹੇ ਹਾਂ ਵੀ ਛੇਤੀ ਤੋਂ ਛੇਤੀ ਅੰਮ੍ਰਿਤਪਾਲ ਸਹੁੰ ਚੁੱਕੇ, ਉਹਦਾ ਐਨ ਐਸ ਏ ਖਤਮ ਹੋਵੇ ਤੇ ਉਹ ਆ ਕੇ ਸੰਗਤਾਂ ਦੇ ਵਿੱਚ ਵਿਚਰੇ।
ਬੀਬੀ ਜੀ, ਕੱਲ੍ਹ ਸੰਗਤ 'ਚ ਪਹਿਲੀ ਵਾਰ ਜੈਕਾਰਿਆਂ ਦੇ ਨਾਲ ਗੂੰਜਿਆ, ਉਹਨੂੰ ਬਾਰੇ ਕੀ ਗਿਆ?
ਇਹ ਜੀ, ਇਹ ਤੇ ਫਿਰ ਜਦੋਂ ਜਿਹੜੇ ਬੰਦੇ ਐਜ ਸਿੱਖ ਉੱਥੇ ਗਏ ਆ, ਹਨਾ, ਉਹਨਾਂ ਦਾ ਸਾਰਿਆਂ ਦਾ ਫਰਜ਼ ਵੀ ਬਣਦਾ। ਨੇ ਕਈ ਹੋਰ ਵੀ ਕਮਿਊਨਿਟੀਆਂ ਜਿਹੜੀਆਂ ਪਾਰਟੀਆਂ ਦੇ ਵਿੱਚੋਂ ਐਜ ਏ ਸਿੱਖ ਜਾਂਦੇ ਆ, ਪਰ ਫਿਰ ਵੀ ਉਹਨਾਂ ਨੂੰ ਨਾਅਰਾ ਤੇ ਗੁਰੂ ਸਾਹਿਬ ਦਾ ਹੀ ਬੁਲੰਦ ਕਰਨਾ ਚਾਹੀਦਾ। ਮੇਰਾ ਖਿਆਲ ਹੈ, ਮੈਂ ਸੁਣਿਆ ਹੈ ਅਮਰ ਆਹ ਬੀਬੀ ਸਿਮਰਤ ਕੌਰ, ਹਰਸਿਮਰਤ ਕੌਰ ਨੇ ਵੀ ਫਤਿਹ ਬੁਲਾਈ ਹੈ। ਤੇ ਇਹ ਤੇ ਗੂੰਜਣਗੇ ਜੀ, ਜੇ ਸਰਕਾਰਾਂ ਸੂਤ ਨਹੀਂ ਆਉਂਦੀਆਂ ਤਾਂ ਮੈਨੂੰ ਲੱਗਦਾ ਕਿ ਵੀਹ ਸੌ ਸਤਾਈ 'ਚ ਫਿਰ ਆਮ ਹੀ ਗੂੰਜਣਗੇ।
ਠੀਕ
ਇਹ ਮੇਰੀ ਵੀ ਤਮੰਨਾ ਵੀ ਹੈ ਤੇ ਲੋਕ ਵੀ ਚਾਹੁੰਦੇ ਆ।
ਠੀਕ।
ਇਹ ਤੇ ਜੀ ਇਹ ਤੇ ਇਹ ਸਵਾਲ ਸਰਕਾਰਾਂ ਨੂੰ ਪੁੱਛੇ ਜਾਣੇ ਚਾਹੀਦੇ ਆ ਕਿ ਉਹਨਾਂ ਨੇ ਕਿਉਂ ਚਾਰ ਤਰੀਕ ਤੋਂ ਬਾਅਦ ਅੱਜ ਤੱਕ ਕਿਉਂ ਨਹੀਂ ਉਹਨਾਂ ਦਾ ਇੰਤਜ਼ਾਮ ਕੀਤਾ ਉਹਨਾਂ ਨੂੰ ਸਹੁੰ ਚੁਕਾਉਣ ਦਾ। ਤੇ ਬਾਕੀ ਚਲੋ ਸਾਡੇ ਤਾਂ ਗੁ- ਓਟ ਆਸਰਾ ਗੁਰੂ ਮਹਾਰਾਜ ਤੇ ਹੀ ਆ, ਤੇ ਸੰਗਤਾਂ ਨੂੰ ਅਸੀਂ ਅਪੀਲ ਕਰਦੇ ਹਾਂ ਕੋਈ ਚਿੰਤਤ ਹੋਣ ਦੀ ਲੋੜ ਨਹੀਂ, ਗੁਰੂ ਮਹਾਰਾਜ ਕਰਨਗੇ ਕਿਰਪਾ।
ਕਿਉਂਕਿ ਸੰਗਤਾਂ ਨੂੰ ਭਾਰੀ ਉਮੀਦ ਸੀ ਕਿ ਚੌਵੀ ਤਰੀਕ ਤੱਕ ਖਾਲਸਾ ਜੀ ਆ ਜਾਣਗੇ, ਸਹੁੰ ਚੁੱਕ ਸਮਾਗਮ ਚੁੱਕਣਗੇ ਤੇ ਉਹਨਾਂ ਦੇ ਹੋਣਗੇ। ਕਾਰਨ ਕੀ ਸਮਝਦੇ ਕਿਹੜੇ ਆਏ ਨਹੀਂ?
ਇਹ ਮੈਨੂੰ ਸ- ਸਰਕਾਰਾਂ ਦੀ ਬਦਨੀਤੀ ਕਹਿ ਸਕਦੇ ਹਾਂ ਕਿ ਜਿਹੜੇ ਲੋਕਾਂ ਨੂੰ ਅਹ, ਜਿਹੜੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਕਾਫੀ ਦਿਨ ਸਮਾਂ ਸੀਗਾ, ਉਹਨਾਂ ਨੂੰ ਇੰਤਜ਼ਾਮ ਕਰਨਾ ਚਾਹੀਦਾ ਸੀ। ਪਰ ਹੁਣ ਵੀ ਅਸੀਂ ਹੁਣ ਅਪੀਲ ਕਰਦੇ ਹਾਂ ਕਿ ਹੁਣ ਵੀ ਉਹਨਾਂ ਨੂੰ ਜਲਦੀ ਜਲਦੀ ਜੋ ਉਹਨਾਂ ਦਾ ਸਹੁੰ ਚੁਕਾਈ ਜਾਵੇ। ਤੇ ਬਾਕੀ
ਉਹਨਾਂ ਦੇ ਵਕੀਲ ਸਾਹਿਬ ਨਾਲ ਗੱਲ ਹੋਈ, ਨੈਕਸਟ ਸਟੈਪ ਕੀ ਹੈ ਜੀ, ਅਗਲੀ ਕਾਰਵਾਈ ਤੇ?
ਅਗਲੀ ਕਾਰਵਾਈ ਅਜੇ ਦੇਖ ਰਹੇ ਹਾਂ ਅਸੀਂ, ਸ਼ਾਇਦ ਉਹ ਇੱਕ ਦੋ ਦਿਨਾਂ ਤੱਕ ਕੋਈ ਕਰਕੇ ਮੀਟਿੰਗ ਆਪਣੇ ਸਹਿਯੋਗੀਆਂ ਨਾਲ ਵੀ ਅੱਗੇ ਕੀ ਕਰਨਾ ਚਾਹੀਦਾ, ਉਹਦੇ ਵਾਸਤੇ ਕੋਈ ਕਾਨੂੰਨੀ ਕਾਰਵਾਈ ਆ, ਕੋਈ ਸਮਾਜਿਕ ਦਬਾਅ ਆ, ਜਾਂ ਕੀ ਕੀ ਕਰਨਾ, ਉਹਦੇ ਵਾਸਤੇ ਅਸੀਂ ਦੇਖਦੇ ਹਾਂ।
ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਸੰਗਤ ਨੂੰ ਤਾਂ ਅਪੀਲ ਇਹੋ ਕਿ ਚੜ੍ਹਦੀ ਕਲਾ 'ਚ ਰਹੋ ਤੇ ਗੁਰੂ ਮਹਾਰਾਜ ਭਲੀ ਕਰਨਗੇ।
ਬੀ- ਬੀਤੇ ਦਿਨੀ ਇਹ, ਇਹ ਪ੍ਰਧਾਨ ਮੰਤਰੀ ਬਾਜੀ ਦੇ ਪੁੱਤਰ ਨੇ ਐਲਾਨ ਕਰਤਾ ਕਿ ਉਹ ਵੀ ਇਲੈਕਸ਼ਨ ਲੜਨਗੇ, ਉਹਨਾਂ ਬਾਰੇ?
ਚਲੋ ਉਹ ਵੀ ਉਹਨਾਂ ਨਾਲ ਸਲਾਹ ਗਿਣਤੀ ਕਰਕੇ ਦੇਖਦੇ ਹਾਂ ਕਿ ਜੇ ਉਹ ਲੜਨਾ ਚਾਹੁੰਦੇ ਆ ਤਾਂ ਕੋਈ ਨਹੀਂ, ਉਹਨਾਂ ਦੀ ਸਪੋਰਟ ਕਰਾਂਗੇ ਅਸੀਂ।
ਦੇਖੋ, ਸਹੁੰ ਸਮਾਗਮ ਤੇ ਨਾ ਭੇਜਣਾ ਇੱਕ ਪੰਜਾਬ ਦੀ ਸਰਕਾਰ ਦੀ ਬੜੀ ਨਲਾਇਕੀ ਹੈ, ਜੋ ਉਹਨਾਂ ਨੂੰ ਬੜੀ ਮਹਿੰਗੀ ਪੈਣੀ ਆਉਣ ਵਾਲੇ ਸਮੇਂ ਦੇ ਅੰਦਰ। ਦੇਖੋ, ਕੱਲ੍ਹ ਨਾਂ ਲਿਆ ਗਿਆ, ਬਾਰਾਂ ਸਵਾ ਬਾਰਾਂ ਵਜੇ ਦੇ ਨਾਂ ਭਾਈ ਅੰਮ੍ਰਿਤਪਾਲ ਦਾ ਪਾਰਲੀਮੈਂਟ 'ਚ ਲਿਆ ਗਿਆ, ਉਹ ਨਹੀਂ ਪਹੁੰਚ ਸਕੇ। ਪਹੁੰਚਾਉਣਾ ਕਿਹਨੇ ਸੀ? ਪੰਜਾਬ ਸਰਕਾਰ ਨੇ। ਸੋ ਇੱਕ ਬੜੀ ਮੈਂ ਨਲਾਇਕੀ ਕਹੂੰਗਾ ਇਹਨਾਂ ਤੇ, ਜਾਣਬੁੱਝ ਕੇ ਕੀਤਾ ਗਿਆ ਪੰਜਾਬ ਦੇ ਅੰਦਰ। ਬਾਕੀ ਮੈਨੂੰ ਇੱਕ ਵੱਡੀ ਖੁਸ਼ੀ ਇਹ ਹੈ ਕਿ ਜੋ ਪੰਜਾਬ ਦੀ ਗੱਲ ਮੈਂ ਚਾਹੁੰਦਾ ਸੀ, ਚਾਰ ਜੂਨ ਨੂੰ ਮੈਂ ਕਿਹਾ ਸੀ ਕਿ ਪੰਥਕ ਹਵਾਵਾਂ ਚੱਲਣਗੀਆਂ ਪੰਜਾਬ ਦੀਆਂ, ਤੇ ਕੱਲ੍ਹ ਬੜਾ ਵਧੀਆ ਲੱਗਿਆ ਕਿ ਜਿਹੜੇ ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੈਕਾਰਿਆਂ ਤੋਂ ਗੱਲ ਸ਼ੁਰੂ ਹੁੰਦੀ ਹੈ ਤਾਂ ਉੱਥੇ ਪੰਜਾਬੀ ਸਹੁੰ ਚੁੱਕੀ ਜਾਂਦੀ ਹੈ ਤੇ ਉਹੀ ਲਫ਼ਜ਼ ਬੋਲੇ ਜਾਂਦੇ ਨੇ। ਸੋ ਭਾਈ ਅਮ੍ਰਿਤਪਾਲ ਦੀ ਜਿਹੜੀ ਜਿੱਤ ਹੈ, ਮੈਨੂੰ ਲੱਗਦਾ ਪੰਜਾਬ ਦੀ ਫਿਜ਼ਾ ਨੂੰ ਚੇਂਜ ਕਰੇਗੀ।
ਹੁਣ ਨੈਕਸਟ ਸਟੈਪ ਕੀ ਹੈ ਜੀ ਇਹ ਭਾਈ ਸਾਹਿਬ ਦੇ?
ਦੇਖੋ, ਜਦੋਂ ਭਾਈ ਅਮ੍ਰਿਤਪਾਲ ਬਾਹਰ ਆਉਂਦੇ ਨੇ ਤਾਂ ਅਸੀਂ ਇਹੀ ਬੇਨਤੀ ਕੀਤੀ ਹੈ ਇੱਥੋਂ ਦੇ ਮਾਝੇ ਦੀ ਧਰਤੀ ਤੋਂ ਕਿ ਇੱਥੋਂ ਹੀ ਇੱਕ ਅਕਾਲੀ ਦਲ ਜਿਹੜਾ ਪੁਰਾਣਾ ਜਿਹੜਾ ਖਤਮ ਹੋਇਆ ਸੀ, ਜਿਹੜਾ ਡੇਰਾਵਾਦ ਦੇ ਵਿੱਚ ਉਲਝ ਗਿਆ ਹੈ, ਮੈਂ ਕਹੂੰਗਾ ਡੇਰਾ ਪ੍ਰੇਮੀ ਬਣ ਗਏ ਸੀ ਉਹ, ਉਸ ਤੋਂ ਬਾਅਦ ਸਾਡਾ ਅਕਾਲੀ ਦਲ ਨਵਾਂ ਸ਼ੁਰੂ ਹੋਵੇ।
ਤਾਂ ਪਿਛਲੇ ਦੇ ਕੱਲ ਬੀਤੇ ਦੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੀਟਿੰਗ ਕੀਤੀ ਗਈ, ਸ਼੍ਰੋਮਣੀ ਅ, ਸੁਖਬੀਰ ਸਿੰਘ ਬਾਦਲ ਨੂੰ ਪਾਰਟੀ ਛੱਡਣ ਬਾਰੇ ਕਿਹਾ ਗਿਆ।
ਇਹ ਬਹੁਤ ਕੁਝ ਹੋਣਾ ਹੁਣ। ਦੇਖੋ, ਰਾਜ ਹੈ ਓਨਾ ਚਿਰ ਰਹਿੰਦਾ ਹੁੰਦਾ ਜਿੰਨਾ ਚਿਰ ਮਹਾਰਾਜ ਦੀ ਕਿਰਪਾ ਹੋਵੇ।
ਹੂੰ
ਜਦੋਂ ਆਪਾਂ ਉਹਦੇ ਉਲਟ ਚੱਲੀਏ, ਡੇਰੇ ਨੂੰ ਪ੍ਰਮੋਟ ਕੀਤਾ, ਜਿਸ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਹੋਈ ਸੀ ਪੰਜਾਬ ਦੇ ਅੰਦਰ, ਉਸ ਦਿਨ ਹੀ ਇਹ ਪਿੱਛੇ ਮੁੜ ਗਿਆ ਸੀ।
ਹੂੰ
ਔਰ ਸਾਡੇ ਵਰਗੇ ਨਲਾਇਕ ਲੋਕ ਸੀ ਜਿਹੜੇ ਪਿੱਛੇ ਨਹੀਂ ਹਟੇ, ਜਿਨ੍ਹਾਂ ਦੇ ਖੁਦਾ ਦੀ, ਜਿਨ੍ਹਾਂ ਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਰਗਿਆਂ ਦੀ ਤੋਹੀਨ ਹੋਈ ਹੋਵੇ ਪੰਜਾਬ 'ਚ, ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਹੋਵੇ ਪੰਜਾਬ 'ਚ, ਉਹ ਡੇਰਾ ਪ੍ਰਮੋਟ ਕੀਤਾ ਜਾਵੇ ਤੇ ਸਰਦਾਰ ਸਾਹਿਬ ਤੇਰੀ ਕੁਰਸੀ ਕਿੱਥੋਂ ਰਹਿਣੀ ਹੈ?
ਹੂੰ।
ਇਹ ਨਹੀਂ ਰਹਿਣੀ, ਇਹ ਜਾਣੀ ਜਾਣੀ।